ਕਸਬਾ ਬੀਜਾ ਦੇ ਪਿੰਡ ਗੱਗੜ ਮਾਜਰਾ ਵਸਨੀਕ ਕੁਲਵੰਤ ਸਿੰਘ ਉਮਰ ਅਠੱਤੀ ਸਾਲ ਦੀ Italy ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਗਈ। ਇਸ ਹਾਦਸੇ ਵਿੱਚ ਫਤਿਹਗੜ੍ਹ ਸਾਹਿਬ ਦੇ ਪਿੰਡ ਹਰਲਾਲਪੁਰ ਦਾ ਜਸਪ੍ਰੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ। ਦੋਵੇਂ ਕਾਰ ਵਿੱਚ ਕੰਮ ਤੋਂ ਘਰ ਵਾਪਸ ਆ ਰਹੇ ਸਨ। ਉਹਨਾਂ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ ਅਤੇ ਫਿਰ ਇੱਕ ਖੰਭੇ ਨਾਲ ਜਾ ਟਕਰਾਈ। ਇਸ ਹਾਦਸੇ ਵਿੱਚ ਕੁਲਵੰਤ ਦੀ ਮੌਤ ਹੋ ਗਈ। ਕੁਲਵੰਤ ਸਿੰਘ ਕਰੀਬ ਪੰਦਰਾਂ ਸਾਲ ਤੋਂ Italy ਵਿੱਚ ਰਹਿ ਰਿਹਾ ਸੀ। ਉਸ ਦੀ ਪਤਨੀ ਅਤੇ ਢਾਈ ਸਾਲ ਦਾ ਬੇਟਾ Italy ਵਿੱਚ ਹੀ ਹਨ। ਮ੍ਰਿਤਕ ਕੁਲਵੰਤ ਦੇ ਭਰਾ ਸੁਖਜਿੰਦਰ ਸਿੰਘ ਦਾ ਕਹਿਣਾ ਹੈ ਕਿ ਅੰਤਮ ਸੰਸਕਾਰ Italy ਵਿੱਚ ਕੀਤਾ ਜਾਵੇਗਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਤੇ ਕੁਲਵੰਤ ਸਿੰਘ ਕੀ ਲੱਗਦਾ ਤੁਹਾਡੇ?
ਮੇਰੇ ਭਰਾ ਨੇ।
ਕਿਸ ਤਰ੍ਹਾਂ ਹੋਇਆ Italy 'ਚ, ਕੋਈ ਪਤਾ ਲੱਗਿਆ ਫੋਨ 'ਤੇ ਕੀ ਗੱਲਬਾਤ ਹੋਈ?
ਹਾਂ ਜੀ, ਵੈ ਕੇਸ ਐਕਸੀਡੈਂਟ ਕੇਸ ਹੋਇਆ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉੱਥੋਂ?
ਸਾਨੂੰ ਫੋਨ ਆਇਆ ਸੀ।
ਲੱਗਿਆ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀ ਜਾਂ ਕਿਵੇਂ ਕਿੱਥੋਂ ਆ ਰਹੇ ਕਿੱਥੇ?
ਹਾਂ ਜੀ, ਆਪੇ ਕੰਮ ਤੋਂ ਆਉਂਦੇ ਸੀ ਅਤੇ ਰਸਤੇ 'ਚ ਗੱਡੀ ਨਾਲ ਫੇਟ ਹੋ ਗਈ ਬਸ ਜੀ। ਉਹ ਅੱਗੇ ਜਾ ਕੇ ਇਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਅਤੇ ਪੰਜ ਦਸ ਮਿੰਟ ਬਾਅਦ ਬਸ ਪਤਾ ਲੱਗ ਗਿਆ ਇਹਨਾਂ ਨੂੰ ਘਰੇ ਪਰਿਵਾਰ ਨੂੰ।
ਕਿੰਨਾ ਚਿਰ ਪਹਿਲਾਂ ਗਏ ਸੀ ਕੁਲਵੰਤ ਸਿੰਘ ਜੀ?
ਡੇਢ ਕੁ ਮਹੀਨਾ ਹੋਇਆ ਜੀ।
ਤੇ ਸਾ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ?
ਹਾਂ ਜੀ, ਉੱਥੇ ਦੀ ਪਰਿਵਾਰ ਤਾਂ।
ਇੱਥੇ ਕੌਣ ਕੌਣ ਰਹਿੰਦੇ ਨੇ ਜੀ?
ਇੱਥੇ ਮੇਰੀ ਮਾਤਾ ਨੇ, ਡੈਡੀ ਨੇ, ਡੈਡੀ ਤਾਂ ਗੁਜ਼ਰੇ ਹੋਏ ਸੀ, ਤਾਇਆ ਜੀ ਨੇ, ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉਰੇ ਰਹਿੰਦੇ ਨੇ।
ਭਰਾ ਨਾਲ ਕਦੋਂ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਨਾਲ ਤੁਹਾਡੀ ਫੋਨ 'ਤੇ ਜਾਂ ਘਰੇ ਗੱਲ ਹੋਈ ਹੋਵੇ ਕਿਸੇ ਨਾਲ ਜੀ?
ਉਹਨਾਂ ਦਾ ਹੀ ਫੋਨ ਆਇਆ ਸੀ ਪਰਸੋਂ ਜੀ। ਉਹਨਾਂ ਨੇ ਮੇਰੇ ਕੋਲ, ਮੇਰੇ ਕਿਹੜਾ ਭਰਾ ਦੂਏ ਕਨੇਡਾ 'ਚ ਰਹਿੰਦੇ ਨੇ, ਉਹ ਮੇਰੀ ਕਿਹੜੀ ਸਿਸਟਰ ਆ, ਆਪਣੀ ਭੈਣ ਆ ਮੇਰੀ, ਉਹਨਾਂ ਨੇ ਉਹਨੂੰ ਮੇਰੇ ਚਾਚਾ ਜੀ ਮੁੰਡੇ ਨੇ ਕਿਹੜੇ, ਉਹਨਾਂ ਨੂੰ ਫੋਨ ਕੀਤਾ ਅਤੇ ਉਹਨੇ ਮੈਨੂੰ ਸਾਜਰੇ ਅੱਠ ਕੁ ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾ ਦੱਸੀ ਤੂੰ, ਇੱਕਣ ਇੱਕਣ ਗੱਲ ਹੋ ਗਈ।
ਤੇ ਡੇਢ ਮਹੀਨੇ ਪਹਿਲਾਂ ਜਦੋਂ ਛੁੱਟੀ ਆਏ ਸੀ ਉੱਥੋਂ ਤਾਂ ਕਿੰਨਾ ਕੁ ਸਮਾਂ ਘਰੇ ਬਿਤਾ ਕੇ ਗਏ ਸੀਗੇ ਜੀ?
ਉਰੇ ਤਿੰਨ ਮਹੀਨੇ ਲਾ ਗਏ ਤੀ।
ਕੋਈ ਫੋ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਰੂਟੀਨ 'ਚ ਹੁੰਦੀ ਰਹਿੰਦੀ ਹੈ, ਕਦੇ ਕਦੋਂ ਕੁ ਫੋਨ ਆਇਆ ਸੀਗਾ ਜੀ?
ਫੋਨ ਤਾਂ ਰੋਜ਼ ਹੀ ਆਉਂਦੇ ਸੀ।
ਇੱਕ ਦਿਨ ਪਹਿਲਾਂ ਹੀ ਹੋਈ ਆ ਜੀ ਰਾਤ ਨੂੰ ਗੱਲ।
ਹਾਂ ਜੀ, ਫੋਨ ਤਾਂ ਫੋਨ ਤਾਂ ਰੋਜ਼ ਹੀ ਕਰਦੇ ਸੀ ਆਸ, ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਤੀ ਵੀ ਇੱਕਣ ਹੋ ਜਾਣਗੇ।
ਉਹਨਾਂ ਦੇ ਪਰਿਵਾਰ 'ਚ ਉੱਥੇ ਕੌਣ ਕੌਣ ਹੈ ਜੀ Italy?
Italy ਦਾ ਆਪਣੇ ਇਹਨਾਂ ਦਾ ਲੜਕਾ ਸੀ, ਇਹਨਾਂ ਦੇ ਘਰ ਦੇ ਅਤੇ ਤਿੰਨ ਇਹ ਤਿੰਨ ਇਹ ਤੀ ਕੁਲਵੰਤ ਸਿੰਘ ਸਿੰਘ ਜੀ, ਬਾਕੀ ਮੇਰੀ ਭੈਣ ਆ, ਆਪਣਾ ਪ੍ਰਾਹੁਣਾ ਜੀ, ਬਾਕੀ ਉਹਦੇ ਜਵਾਕ ਨੇ, ਇਹ ਇਕੱਠੇ ਹੀ ਰਹਿੰਦੇ ਸੀ।
ਪੱਕੇ ਉੱਥੇ ਪੱਕੇ?
ਹਾਂਜੀ ਹਾਂ ਜੀ, ਪੱਕੇ ਨੇ।
ਹੁਣ ਕਿਸ ਤਰ੍ਹਾਂ ਵਿਚਾਰ ਚੱਲ ਰਿਹਾ ਜੀ ਅੰਤਿਮ ਸੰਸਕਾਰ ਦਾ, ਕੋਈ ਗੱਲਬਾਤ ਹੋਈ ਜੀ?
ਹਾਂ ਜੀ, ਉਹ ਉੱਥੇ ਹੀ ਕਹਿੰਦੇ ਨੇ ਵੀ ਉੱਥੇ ਹੀ ਕਰਨਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।